ਆਪਣਾ ਨਾਮ ਕੀ ਤੇ?
ਵਧੀਆ ਲੱਗ ਰਿਹਾ ਜੀ। ਇਸੇ ਤਰ੍ਹਾਂ ਹਰ ਸਾਲ ਦਾ ਇਸ ਤਰ੍ਹਾਂ ਸੰਗਤ ਆਉਂਦੀ ਆ, ਬਹੁਤ ਸੋਹਣਾ ਮੇਲਾ ਬਣਦਾ।
ਬਾਬਾ ਜੀ, ਕੀ ਨਾਮ ਆ, ਇਲਾਕਾ ਕਿਹੜਾ?
ਪਿੰਡ ਆਨੰਦਗੜ੍ਹ ਇਲਾਕਾ ਜੋ ਪੀਰ ਬਾਬੇ ਸ਼ਾਦੀ ਸ਼ਾਹ ਦਰਬਾਰ ਤੇ ਬਹੁਤ ਭੰਡਾਰੇ ਹੁੰਦੇ।
ਕੀ ਮੈਸੇਜ ਦੇਣਾ ਚਾਹੋਗੇ, ਅੱਜ ਇੰਨੀ ਹੁੰਮ ਹੁਮਾ ਕੇ ਸੰਗਤ ਪਹੁੰਚੀ ਆ?
ਅਸੀਂ ਤੇ ਇਹਨਾਂ ਨੂੰ ਇਹੋ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਪਰਹੇਜ਼ ਰੱਖੋ, ਆਪਣੇ ਗੁਰੂ ਨਾਲ ਜੁੜੋ। ਆ ਬਾਬੇ ਸ਼ਾਦੀ ਸ਼ਾਹ।
ਬੋਲ ਸੱਚੇ ਦਰਬਾਰ ਕੀ ਜੈ।
ਪ੍ਰੀਤ ਸਿੰਘ, ਪਿੰਡ ਬਾਬਾ ਸ਼ਾਦੀ ਸ਼ਾਹ, ਪਿੰਡ ਅਨਗੜ੍ਹ, ਬੜੀ ਧੂਮ-ਧਾਮ ਨਾਲ ਮੇਲਾ ਮਨਾਇਆ ਜਾ ਰਿਹਾ ਨੇ। ਹਰ ਸਾਲ ਤੇ ਖੁਸ਼ੀਆਂ ਖੁਸ਼ੀਆਂ ਆਉਂਦੀਆਂ ਨੇ। ਬਾਬਾ ਸ਼ਾਦੀ ਸ਼ਾਹ ਦੀ ਕਿਰਪਾ ਕਰਕੇ ਬੜੀ ਬੜੀ ਦੂਰੋਂ ਸੰਗਤ ਚੱਲ ਕੇ ਆਉਂਦੀ ਆ।
Hello, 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 hello. ਲਓ ਬਾਈ ਕੁਸ਼ਤੀ ਪ੍ਰੇਮਿਓ, ਇੱਧਰ ਇੱਕ ਹੋਰ ਬੜੀ ਟੌਪ ਦੀ ਕੁਸ਼ਤੀ ਸ਼ੁਰੂ ਹੋ ਗਈ ਆ। ਇੱਕ ਪਾਸੇ ਜਗਦੀਪ ਮੜਿਆਲਾ ਤੇ ਸਲਮਾਨ ਕਾਲੀਕੋਟ। ਓਏ ਹੋਏ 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 ਹੋਏ, ਇਹ ਵੀ ਤਿੱਖੀਆਂ ਤੇ ਲਿਸ਼ਕਦੀਆਂ ਬਿਜਲੀਆਂ ਦੇ ਯੁੱਧ ਸ਼ੁਰੂ ਹੋ ਗਏ। ਬੱਲੇ ਬਾਬਾ ਨਾਨਕ ਬਈ, ਆ ਜਾ ਵਿਕਾਸ। ਬਲੈਕ ਪੈਂਥਰ, ਹੱਥ ਨਹੀਂ ਮਾਰਨੇ ਬਈ। Hello, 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 ਲੜਨਾ ਨਹੀਂ ਭਾਈ, ਹੱਥ ਨਹੀਂ ਚਲਾਉਣਾ ਕਿਸੇ ਨੇ, ਖੁੱਲ੍ਹਾ ਹੱਥ ਨਹੀਂ। ਦੇ ਨਾਲ ਸ਼ੌਂਕੀ ਜੀ, ਲੇਟ ਹੋ ਗਏ, ਆਜੋ ਹੁਣ, ਆਜੋ ਵਿੱਚ ਨਾਲ ਆਜੋ ਜੀ। ਬਾਈ ਆਲਮ ਪਹਿਲਵਾਨ।
ਇਧਰਲੇ ਪਾਸੇ ਕੀ ਹੋ ਗਿਆ? ਇਧਰਲੇ ਪਾਸੇ ਫਿਰ ਸਾਰਾ ਟੱਬਰ ਪੈ ਗਿਆ।
ਲਓ ਜੀ।
ਜਿਹੜੇ ਰੋਗ ਨਾਲ
ਲਓ ਜੀ, ਬਿੱਟੂ ਪਹਿਲਵਾਨ ਜੀ, ਲੱਭੂ ਭਲਵਾਨ ਜੀ, ਤਿੰਨੇ ਦੰਗਲ ਕਾਮਯਾਬ ਹੋ ਗਿਆ। ਇੱਕ ਛੋਟਾ ਬੱਚਾ ਕਿਸੇ ਦਾ ਗਵਾਚਾ ਵੀ ਪਹਿਲਵਾਨ, ਇਹ ਜਿਹਦਾ ਹੋਵੇ ਲੈ ਲਓ ਭਾਈ। ਇਹ ਛੋਟਾ ਪਹਿਲਵਾਨ ਹੈ ਕਿਸੇ ਦਾ? ਨਹੀਂ? ਚਲੋ ਫਿਰ ਰਹਿਮਤ ਅਲੀ ਪਹਿਲਵਾਨ ਨੂੰ ਦੇ ਦਿੰਦੇ, ਇੱਕ ਛੋਟਾ ਹੋਰ ਹੈ, ਜੋੜੀ ਬਣ ਜਾਏਗੀ। ਭਾਈ ਹੈ ਕੋਈ ਇਹਦੇ ਨਾਲ ਉਸਤਾਦ ਖਲੀਫਾ ਛੋਟੇ ਬੱਚੇ ਦੇ ਨਾਲ?
ਅੱਜ ਬੱਲੇ ਬੱਲੇ ਕਰਵਾ ਰਹੇ।
ਇਸ ਸਾਲ ਵੀ ਸਾਰੀਆਂ ਸੰਗਤਾਂ ਵੱਲੋਂ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਬੜੇ ਵੱਡੇ ਲੈਵਲ ਤੇ ਇੱਥੇ ਕੁਸ਼ਤੀ ਮੁਕਾਬਲੇ ਜਿਹੜੇ ਹਰ ਸਾਲ ਹੁੰਦੇ ਨੇ, ਬੜੇ ਬੜੇ ਪਹਿਲਵਾਨ ਆਣ ਕੇ ਇੱਥੇ ਕੁਸ਼ਤੀਆਂ 'ਚ ਹਿੱਸਾ ਲੈਂਦੇ ਨੇ। ਸੋ ਅੱਜ ਵੀ ਅਸੀਂ ਸਾਰਿਆਂ ਨੇ ਵੇਖਿਆ, ਬੇਸ਼ੱਕ ਇੰਨੀ ਬਰਸਾਤ ਹੋਈ ਆ ਕੱਲ੍ਹ, ਚਿੱਕੜ ਬਹੁਤ ਆ, ਪਰ ਫਿਰ ਵੀ ਸਾਰਿਆਂ ਦੇ ਹੌਸਲੇ ਜਿਹੜੇ ਨੇ ਉਹ ਤਗੜੇ ਨੇ। ਸੋ ਅੱਜ ਕੁਸ਼ਤੀ ਮੁਕਾਬਲੇ ਹੋਏ ਨੇ, ਮੈਂ ਵੀ ਹਰ ਸਾਲ ਆਉਂਦਾ। ਸੋ ਬਾਬਾ ਜੀ ਦੇ ਆਣ ਕੇ ਇੱਥੇ ਪਵਿੱਤਰ ਦਰਗਾਹ ਤੋਂ ਆਸ਼ੀਰਵਾਦ ਵੀ ਲੈਂਦੇ ਹਾਂ ਸੋ ਅੱਜ ਦੇ ਸ਼ੁਭ ਦਿਨ ਤੇ ਮੈਂ ਸਾਰੀਆਂ ਸੰਗਤਾਂ ਨੂੰ ਮੁਬਾਰਕਬਾਦ ਵੀ ਦਿੰਦਾ।
ਮੈਂ ਜੀ ਬਾਬਾ ਸਰਬਜੀਤ ਸਿੰਘ, ਸੰਤ ਸਮਾਜ ਦੇ ਸਾਂਝੀਵਾਲਤਾ ਦੀ ਜਿਨ੍ਹਾਂ ਨੇ ਯਾਤਰਾ ਵੀ ਕੀਤੀ ਆ, ਅੱਜ ਵੀ ਯਾਤਰਾ ਹੀ ਕਰਨ ਆਏ ਆ ਸਰਕਾਰ ਦੇ ਦਰਸ਼ਨ, ਸਰਕਾਰ ਬਾਬਾ ਸਾਦੀ ਸ਼ਾਹ ਜੋ ਅੰਨਗੜ੍ਹ ਸ਼ਰੀਫ ਦੇ ਵਿੱਚ ਜਿਨ੍ਹਾਂ ਦਾ ਅੱਜ ਉਸਤਤ ਭੰਡਾਰਾ ਮੇਲਾ, ਜਿੱਥੇ ਕਿ ਬਹੁਤ ਸੰਗਤਾਂ, ਬਹੁਤ ਪ੍ਰਬੰਧ ਖਾਸ ਸੇਵਾ ਦਾ ਬਹੁਤ ਸੰਗਤਾਂ ਨੇ, ਜਿੱਥੇ ਕਿ ਪੀਰਾਂ ਦੇ ਪੀਰ ਸਾਦੀ ਸ਼ਾਹ ਸਰਕਾਰ ਮੀਰਾਂ ਗੌਸ ਪਾਕ 11ਵੀਂ ਸਰਕਾਰ ਦਾ ਦਰਬਾਰ ਵਾ, ਕਾਦਰੀ ਘਰਾਣੇ ਦਾ ਦਰਬਾਰ ਵਾ। ਪੀਰਾਂ ਦੇ ਪੀਰ ਦੀਆਂ ਬਹੁਤ ਮੇਲੇ ਦੀਆਂ ਲੱਖ ਲੱਖ ਸੰਗਤਾਂ ਨੂੰ ਵਧਾਈਆਂ ਦਿੰਦਿਆਂ ਆ। ਜੈਕਾਰਾ ਬਾਬਾ ਜੀ ਦਾ, ਬੋਲ ਸੱਚੇ ਦਰਬਾਰ।
ਓਏ ਹੁਣ ਆ ਜਾ, ਆ ਜਾ ਬਈ, ਆ ਜਾ। ਭਾਈ ਮਨਜੀਤ ਤੇ ਮੱਖਣ ਸੇਰੋਂ, ਇਹ ਦੋਨੋਂ ਵੀ ਆ ਜਾਓ। ਲਾ ਬਈ ਮਲਕੀਤ ਫੌਜੀ, ਫੌਜੀ ਸਾਡਿਆ ਬਹੁਤ ਬਹੁਤ ਧੰਨਵਾਦ। ਜਿਹੜੀਆਂ ਮਹਾਨ ਸ਼ਖਸੀਅਤਾਂ ਪਹੁੰਚੇ ਨੇ, ਜੰਗ ਬਲੱਡ ਮੁੰਡੇ ਪਹੁੰਚੇ ਨੇ, ਸਾਰੇ ਧੰਨਵਾਦ। ਉਧਰਲੇ ਪਾਸੇ ਉਹ ਬੱਲੇ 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 ਬੱਲੇ, ਹੋਇਆ ਕਿ ਨਹੀਂ ਹੋਇਆ ਫੈਸਲਾ? ਨਹੀਂ, ਕਹਿੰਦੇ ਨਹੀਂ, ਕਹਿੰਦੇ ਫੱਟੇ ਦੇ ਵਿੱਚ ਕਿੱਲ ਲੱਗਾ ਲੈਣਾ, ਕਿੱਲ ਲੱਗਾ ਲੈਣਾ। ਉਹ ਬੱਲੇ ਬੱਲੇ, ਆ ਗਿਆ ਜੇ ਆਲਮ। ਆ ਜਾ ਆਲਮਾ, ਆ ਜਾ ਆਲਮਾ, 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 ਆ ਜਾ ਬਈ ਜਵਾਨਾ। ਉਹ ਬੱਲੇ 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 ਬੱਲੇ, ਆਹਾ।
ਬਿੱਟੂ ਭਲਵਾਨ ਤੇ ਕੁਲਦੀਪ ਕੌਂਸਲਰ, ਸਾਰੇ ਹੀ ਇਲਾਕੇ ਦੇ ਮਿਲ ਕੇ ਸਾਰੇ ਇਹ ਸੰਗਤਾਂ ਇਹ ਮੇਲਾ ਕਰਾਉਂਦੀਆਂ ਆ। ਇਹ ਮੇਲਾ ਬਹੁਤ ਵਧੀਆ ਚੜ੍ਹਦੀ ਕਲਾ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਗੁਣ, ਹਰਗੁਣ।
ਸਾਵਣ ਦਾ ਮਹੀਨਾ, ਪੀਰ ਬਾਬਾ ਸ਼ਾਦੀ ਸ਼ਾਹ, ਜਿੱਥੇ ਮੇਲੇ ਹੁੰਦੇ ਨੇ, ਲੋਕਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਇਹ ਬਹੁਤ ਬਾਬਾ ਸ਼ਾਦੀ ਸ਼ਾਹ ਬਹੁਤ ਮੰਨੇ ਤੰਨੇ ਸੰਗਤ ਨੇ, ਜਿਹੜੇ ਵੀ ਆਉਂਦੇ ਨੇ ਆਪਣੇ ਪੂਰੇ। ਵਾਹਿਗੁਰੂ ਖਾਲਸਾ।